ਕਹਿੰਦਾ ਇਹ ਕਾਮੇਡੀ ਸੁਣਾ ਦੇ। ਅਸੀਂ ਕਾਮੇਡੀ ਸੁਣਾ ਦਿੰਦੇ, ਕਮੇਡੀਅਨ ਹੁੰਦੇ ਆ, ਤੈਨੂੰ ਕਾਮੇਡੀ ਸੁਣਾਉਣਾ ਵਾ। ਮੈਂ ਇੱਕ ਵਾਰੀ ਚਲ ਗਿਆ ਅਮਰੀਕਾ, ਅਮਰੀਕਾ ਚਲ ਗਿਆ ਤੇ ਨਾਲ ਮੇਰੇ ਚਲ ਗਿਆ ਘੁੱਦਾ, ਤੇ ਘੁੱਦਾ ਵੀ ਚਲ ਗਿਆ ਤੇ ਅਸੀਂ ਕੰਮ ਲੱਭਣ ਦੇ ਵਾਸਤੇ ਤੁਰੇ ਜਾਂਦੇ ਆ, ਤੁਰੇ ਜਾਂਦੇ ਆ, ਤੁਰੇ ਜਾਂਦੇ ਆ, ਤੇ ਰਾਹ 'ਚ ਵੇਖਿਆ ਕਿ ਇੱਕ ਬਿਲਡਿੰਗ ਨੂੰ ਨਾ ਅੱਗ ਲੱਗੀ ਪਈ ਸੀ। ਅੱਗ ਲੱਗੀ ਵੇਖ ਕੇ ਘੁੱਦਾ ਕਹਿੰਦਾ, ਯਾਰ ਅੱਗ ਲੱਗ ਗਈ ਏ, ਦੁਨੀਆ ਬੜੀ ਸੜਦੀ ਭੁੱਜਦੀ ਪਈ ਏ। ਕਹਿੰਦਾ ਫੇਰ? ਕਹਿੰਦਾ ਘੁੱਦਾ ਕਹਿੰਦਾ, ਰੁਕ ਜਾ, ਕੁਝ ਇਹਨਾਂ ਨੂੰ ਬਚਾ ਬਚੂ ਕਰਨ ਦਾ ਵੇਖ ਲੈਂਦੇ ਆ। ਕਹਿੰਦਾ ਉਧਰੋਂ ਵੱਡੀਆਂ ਵੱਡੀਆਂ ਗੱਡੀਆਂ ਆ ਗਈਆਂ ਤੇ ਉਹਨਾਂ ਨੇ ਲਾਤਾ ਪਰਦਾ, ਪਰਦੇ ਤੋਂ ਉੱਤੋਂ ਸੁੱਟਣ ਤੇ ਇੱਧਰ ਨੂੰ ਸੁੱਟੀ ਜਾਣ। ਕਹਿੰਦਾ ਉਹਨਾਂ ਨੇ ਗੋਰੀਆਂ ਚਿੱਟੀਆਂ ਤੇ ਗੋਰੇ ਚਿੱਟੇ ਅੰਗਰੇਜ਼ ਸੁੱਟਣੇ ਸ਼ੁਰੂ ਕਰਤੇ ਤੇ ਅਸੀਂ ਕੈਚ ਕਰ ਕਰਕੇ ਰੱਖੀ ਗਏ, ਕੈਚ ਕਰ ਕਰ ਰੱਖੀ ਗਏ। ਕਹਿੰਦਾ ਫੇਰ? ਕਹਿੰਦਾ ਫੇਰ ਕੀ ਸੀ, ਉਹਨਾਂ ਨੇ ਦੋ ਚਾਰ ਮੇਰੇ ਵਰਗੇ ਨਾ ਸੋਹਣੇ ਸੁਨੱਖੇ ਨੀਗਰੋ ਸੁੱਟਤੇ। ਕਹਿੰਦਾ ਫੇਰ? ਤੇ ਕਹਿੰਦਾ ਘੁੱਦੇ ਨੂੰ ਪੈ ਗਿਆ ਦੌਰਾ, ਗੋਰੀਆਂ ਗੋਰੀਆਂ ਮੇਮਾਂ ਚੁੱਕਣ ਡਿਆ ਸੀ। ਤੇ ਕਹਿੰਦਾ ਜਦੋਂ ਦੋ ਚਾਰ ਨੀਗਰੋ ਸੁੱਟੇ ਤੇ ਉੱਪਰ ਨੂੰ ਵੇਖ ਕੇ ਕਹਿੰਦਾ, ਓਏ ਉਹ ਚੱਜ ਦੇ ਜੀਂਦੇ ਜੀਂਦੇ ਸੁੱਟੋ, ਜਿਹੜੇ ਸੜ ਕੇ ਕੋਲਾ ਹੋ ਗਿਆ ਇਹਨਾਂ ਦਾ ਆਪਾਂ ਕੀ ਕਰਨਾ ਹੈ?